ਜੋ ਚਰਚਾਵਾਂ ਪਿਛਲੇ ਦਿਨਾਂ ਦੇ ਵਿੱਚ ਸਿੱਖ ਸਿਆਸਤ ਦੇ ਵਿੱਚ ਚੱਲਦੀਆਂ ਆ ਰਹੀਆਂ ਸੀ ਜਾਂ ਫਿਰ ਕੁਝ ਖਬਰਾਂ ਸਾਹਮਣੇ ਆਉਂਦੀਆਂ ਸਨ, ਤਾਂ ਉਸੇ ਮੁਤਾਬਿਕ ਲਗਾਤਾਰ ਇਹ ਚਰਚਾਵਾਂ ਸਿੱਧ ਸਾਬਤ ਹੋ ਰਹੀਆਂ ਨੇ। ਜਿਸ ਤਰ੍ਹਾਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਨੰਬਰ ਲੱਗ ਸਕਦਾ ਹੈ, ਉਹਨਾਂ ਨੂੰ ਹਟਾ ਸਕਦੇ ਨੇ, ਉਹ ਸਾਬਤ ਹੋ ਗਿਆ, ਉਹਨਾਂ ਨੂੰ ਹਟਾ ਦਿੱਤਾ ਗਿਆ। ਫਿਰ ਗੱਲ ਚੱਲੀ ਸੀ ਕਿ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇਣਗੇ, ਤਾਂ ਉਹ ਅਸਤੀਫਾ ਦੇ ਕੇ ਲਾਂਭੇ ਹੋ ਗਏ। ਫਿਰ ਉਸ ਤੋਂ ਬਾਅਦ ਜਿਹੜੀ ਗੱਲਬਾਤ ਹੋਈ ਸੀ ਕਿ ਜਿਹੜੇ ਗਿਆਨੀ ਰਘਬੀਰ ਸਿੰਘ ਨੇ ਉਹ ਅਸਤੀਫਾ ਦੇ ਸਕਦੇ ਨੇ ਜਾਂ ਫਿਰ ਉਹਨਾਂ ਨੂੰ ਹਟਾ ਦਿੱਤਾ ਜਾ ਸਕਦਾ ਹੈ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ ਤੇ ਉਹਨਾਂ ਦੇ ਨਾਲ ਜਿਹੜੇ ਜਥੇਦਾਰ ਨੇ ਗਿਆਨੀ ਸੁਲਤਾਨ ਸਿੰਘ ਕੇਸਗੜ੍ਹ ਸਾਹਿਬ ਤੋਂ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ। ਹੁਣ ਸਵਾਲ ਇੱਥੇ ਇਹੀ ਖੜਾ ਹੁੰਦਾ ਹੈ ਕਿ ਜਿਸ ਤਰ੍ਹਾਂ ਉਹਨਾਂ ਨੂੰ ਹਟਾਇਆ ਗਿਆ, ਇਹ ਤਿੰਨ ਜਥੇਦਾਰ ਪਿਛਲੇ 26 ਦਿਨਾਂ ਦੇ ਵਿੱਚ ਹਟਾ ਦਿੱਤੇ ਗਏ ਨੇ, ਜਿਨ੍ਹਾਂ ਨੇ 2 ਦਸੰਬਰ ਵਾਲੇ ਦਿਨ ਹੁਕਮਨਾਮਾ ਜਾਰੀ ਕੀਤਾ ਸੀ। ਕਿਉਂਕਿ ਹੁਕਮਨਾਮਾ ਉਦੋਂ ਜਦੋਂ ਜਾਰੀ ਹੋਇਆ ਸੀ ਤਾਂ ਉਸ ਤੋਂ ਬਾਅਦ ਲਗਾਤਾਰ ਜੋ akali dal ਦੇ ਵਿੱਚ ਖਿੱਚੋਤਾਣ ਚੱਲ ਰਹੀ ਸੀ, ਕਿਤੇ ਨਾ ਕਿਤੇ ਹੁਣ ਵੱਧਦੀ ਦਿਖਾਈ ਦੇ ਰਹੀ ਹੈ। ਕੀ ਹੁਣ ਗਿਆਨੀ ਰਘਬੀਰ ਸਿੰਘ ਤੇ ਜਿਹੜੇ ਗਿਆਨੀ ਸੁਲਤਾਨ ਸਿੰਘ ਨੇ ਜਥੇਦਾਰ ਸਾਹਿਬ, ਕੀ ਗਿਆਨੀ ਹਰਪ੍ਰੀਤ ਸਿੰਘ ਦੇ ਵਾਂਗ ਆ ਕੇ ਹੁਣ ਮੈਦਾਨ ਦੇ ਵਿੱਚ ਡਟਣਗੇ? ਕੀ ਕੁਝ ਬਿਆਨ ਦੇਣਗੇ? ਕੀ ਕੁਝ ਜਿਹੜੀ ਅੰਦਰ ਵਾਲੀਆਂ ਗੱਲਾਂ ਨੇ, ਕੀ ਕੁਝ ਉਹ ਸਾਹਮਣੇ ਰੱਖਣਗੇ ਸਟੇਜਾਂ ਦੇ ਉੱਤੇ ਜਾ ਕੇ? ਕੀ ਕੁਝ ਹੋਵੇਗਾ? ਸਭ ਦੀ ਨਜ਼ਰਾਂ ਹੁਣ ਉਹਨਾਂ ਦੇ ਉੱਤੇ ਨੇ ਕਿ ਜਿਸ ਤਰ੍ਹਾਂ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ। ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤਾਂ ਇੱਥੇ ਇਹ ਗੱਲ ਕਹਿੰਦੇ ਆ ਨਾ ਕਿ ਮੈਨੂੰ ਸੇਵਾ ਮੁਕਤ ਤਾਂ ਕੀਤਾ ਗਿਆ ਸੀ, ਮੇਰੇ ਦੇ ਉੱਤੇ ਇਲਜ਼ਾਮ ਸੀ। ਚਲੋ ਠੀਕ ਹੈ, ਪਰ ਇਹਨਾਂ ਨੂੰ ਕਿਉਂ ਕੀਤਾ ਗਿਆ? ਕਿਉਂਕਿ ਹੁਣ ਇੱਥੋਂ ਤਾਂ ਇਹ ਕਹਿੰਦੇ ਇਹੀ ਸਿੱਧ ਹੁੰਦਾ ਕਿ 2 ਦਸੰਬਰ ਵਾਲੇ ਹੁਕਮਨਾਮੇ ਤੋਂ ਇਹ ਦੁਖੀ ਸੀ, ਤਾਂ ਕਰਕੇ ਇਹਨਾਂ ਦੇ ਵੱਲੋਂ ਸਾਡੇ ਉੱਤੇ ਕਾਰਵਾਈ ਕੀਤੀ ਗਈ ਹੈ। ਕਿਉਂਕਿ ਜਦੋਂ ਗਿਆਨੀ ਰਘਬੀਰ ਸਿੰਘ ਪਿਛਲੇ ਦਿਨਾਂ ਦੇ ਵਿੱਚ ਮੀਡੀਆ ਦੇ ਵੀ ਰੂਬਰੂ ਹੋਏ ਸੀ, ਤਾਂ ਉਹਨਾਂ ਨੇ ਵੀ ਉਦੋਂ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜਦੋਂ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਚਰਚਾਵਾਂ ਚੱਲ ਰਹੀਆਂ ਨੇ, ਤੁਹਾਨੂੰ ਹਟਾ ਦਿੱਤਾ ਜਾ ਸਕਦਾ, ਉਹ ਕਹਿੰਦੇ ਮੈਂ ਬੈਗ ਦੇ ਵਿੱਚ ਕੱਪੜੇ ਪਾਏ ਹੋਏ ਨੇ। ਉਸ ਤੋਂ ਬਾਅਦ ਜੋ ਗੱਲਾਂ ਚੱਲੀਆਂ ਸੀ ਕਿ ਉਹਨਾਂ ਨੂੰ ਹਟਾ ਦਿੱਤਾ ਜਾ ਸਕਦਾ, ਪਰ ਹੁਣ ਕੀ ਹਰਜਿੰਦਰ ਸਿੰਘ ਧਾਮੀ ਦਾ ਕੀ ਰੋਲ ਹੈ? ਕਿ ਹਰਜਿੰਦਰ ਸਿੰਘ ਧਾਮੀ ਇਸ ਕਰਕੇ ਅਸਤੀਫਾ ਦੇ ਕੇ ਪਾਸੇ ਹੋ ਗਏ ਸੀ ਕਿ ਉਹ ਇਹ ਏਡੇ ਵੱਡੇ ਫੈਸਲੇ ਲੈਣ ਦੇ ਲਈ ਤਿਆਰ ਨਹੀਂ ਸੀ, ਕਿਉਂਕਿ ਉਹਨਾਂ ਨੂੰ ਪੰਥਕ ਸਿਧਾਂਤਾਂ ਦੇ ਜਾਂ ਫਿਰ ਗੁਰਮਤਿ ਸਿਧਾਂਤਾਂ ਤੋਂ ਉਲਟ ਨਹੀਂ ਜਾ ਸਕਦੇ ਸੀ, ਤਾਂ ਕਰਕੇ ਹੁਣ ਇਹ ਫੈਸਲੇ ਲਏ ਗਏ ਸੀ। ਹੁਣ ਬਿਨਾਂ ਪ੍ਰਧਾਨਗੀ ਤੋਂ, ਬਿਨਾਂ ਪ੍ਰਧਾਨ ਤੋਂ ਜੇਕਰ ਦੇਖਿਆ ਜਾਵੇ ਤਾਂ ਇਹ ਫੈਸਲੇ ਲਏ ਗਏ ਨੇ। ਲਏ ਕਿਸ ਦੇ ਵੱਲੋਂ ਗਏ ਨੇ? ਕਹਿੰਦੇ ਵੀ ਜਿਨ੍ਹਾਂ ਨੇ ਹਰਿਆਣਾ ਕਮੇਟੀ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ। ਕਿਉਂਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਮਸਲੇ ਨੂੰ ਲੈ ਕੇ ਜਿਹੜਾ ਏਡਾ ਵੱਡਾ ਫੈਸਲਾ ਲਿਆ ਸੀ ਜਦੋਂ ਤੋਂ, ਉਸ ਤੋਂ ਬਾਅਦ ਜਿਹੜੇ ਗਿਆਨੀ, ਮਾਫ ਕਰਨਾ, ਜਿਹੜੇ ਐਸਜੀਪੀਸੀ ਪ੍ਰਧਾਨ ਸੀ ਹਰਜਿੰਦਰ ਸਿੰਘ ਧਾਮੀ ਨੂੰ ਕਈ ਸਵਾਲਾਂ ਦੇ ਘੇਰੇ ਦੇ ਵਿੱਚ ਫਸ ਗਏ ਸੀ, ਤਾਂ ਕਾਫੀ ਕੁਝ ਉਹਨਾਂ ਦੇ ਖਿਲਾਫ ਵੀ ਚੱਲ ਰਿਹਾ ਸੀ, ਤਾਂ ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਉਹਨਾਂ ਨੂੰ ਨਿਸ਼ਾਨੇ ਦੇ ਉੱਤੇ ਵੀ ਲਿਆ ਜਾ ਰਿਹਾ ਸੀ। ਜਿਸ ਤਰ੍ਹਾਂ ਉਹਨਾਂ ਦਾ ਵਿਰੋਧ ਕੀਤਾ ਗਿਆ ਸੀ, ਜਿਸ ਤਰ੍ਹਾਂ ਜਦੋਂ ਪੰਥਕ ਕਨਵੈਨਸ਼ਨ ਜਿਹੜੀ ਦਿੱਲੀ ਦੇ ਵਿੱਚ ਹੋਈ ਸੀ ਤਾਂ ਉੱਥੇ ਉਹਨਾਂ ਦਾ ਬਾਈਕਾਟ ਕੀਤਾ ਗਿਆ ਸੀ ਕਿ ਜਿਨ੍ਹਾਂ ਨੇ ਇੱਡਾ ਫੈਸਲਾ ਲਿਆ ਤਾਂ ਉਹਨਾਂ ਨੂੰ ਅਸੀਂ ਨਹੀਂ ਕਰਾਂਗੇ। ਉਹਨਾਂ ਨੂੰ ਆਪਣੇ ਵਿਰੋਧ ਦਾ ਹੈ ਸੀ, ਕਿਤੇ ਨਾ ਕਿਤੇ ਵਿਰੋਧ ਉੱਠ ਸਕਦਾ ਸੀ ਕਿ ਉਸਦੇ ਕਰਕੇ ਪਾਸੇ ਹੋ ਕੇ। ਹੁਣ ਬਿਨਾਂ ਪ੍ਰਧਾਨ ਤੋਂ ਐਸਜੀਪੀਸੀ ਦੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਉਹਦਾ ਫੈਸਲਾ ਉਹ ਲਿਆ ਜਾਣਾ ਕਿ ਉਹਨਾਂ ਨੂੰ ਵਾਪਸ ਲਿਆਉਣਾ ਜਾਂ ਉਹਨੂੰ ਹਟਾ ਦੇਣਾ ਵੈ, ਪਰ ਉਸ ਦੇ ਬਾਬਤ ਕਹਿੰਦੇ ਕੋਈ ਗੱਲਬਾਤ ਨਹੀਂ ਹੋਈ। ਪਰ ਦੂਜੇ ਪਾਸੇ ਇਹ ਫੈਸਲੇ ਲਏ ਗਏ ਨੇ, ਵੱਡੇ ਫੈਸਲੇ ਨੇ, ਅੱਜ ਦੇ ਦਿਨ ਸਿੱਖ ਇਤਿਹਾਸ ਦੇ ਵਿੱਚ ਵੱਡੇ ਹੋਣਗੇ ਤੇ ਇਸ ਦੇ ਉੱਤੇ ਸਵਾਲ ਵੀ ਉੱਠਣਗੇ। ਇਸ ਦੇ ਨਾਲ akali dal ਬਾਦਲ ਨੇ ਕੀ ਆਪਣਾ ਨਵਾਂ ਰਾਹ ਅਖਤਿਆਰ ਕਰ ਲਿਆ ਹੁਣ? ਉਸ ਦਾ ਇਸ ਰਾਹ ਦੇ ਉੱਤੇ ਚੱਲਣਾ ਕਿੰਨਾ ਔਖਾ ਹੋਵੇਗਾ ਹੁਣ? ਕੀ sukhbir badal ਦੇ ਲਈ ਇਸ ਰਾਹ ਦੇ ਉੱਤੇ ਚੱਲਣਾ ਸੌਖਾ ਰਹੇਗਾ ਹੁਣ? ਕਿਉਂਕਿ ਜਦੋਂ ਪੰਜਾਬ ਦੇ ਵਿੱਚ ਅੱਜ akali dal ਦੀ ਜੋ ਸਥਿਤੀ ਹੈ, ਜੋ ਅੱਜ akali dal ਜਿਸ ਹਾਸ਼ੀਏ ਦੇ ਉੱਤੇ ਹੈ, ਜੇਕਰ ਹਾਲੇ ਵੀ akali dal ਕਹਿੰਦਾ ਕਿ ਅਸੀਂ ਏਡੇ ਫੈਸਲੇ ਲੈ ਕੇ akali dal ਬਾਦਲ ਕਿ ਅਸੀਂ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆ ਸਕਦੇ ਹਾਂ, ਤਾਂ ਕੀ ਸਿੱਧ ਹੁੰਦਾ ਕਿ ਜਿਹੜੇ ਸਲਾਹਕਾਰ ਨੇ ਕਿ ਉਹ ਕੁਝ ਸਭ ਦੱਸ ਨਹੀਂ ਰਹੇ ਕਿ ਅਕਾਲ ਤਖਤ ਸਾਹਿਬ ਤੋਂ ਬਾਗੀ ਹੋ ਚੁੱਕੇ ਨੇ ਬਿਲਕੁਲ? ਕਿਉਂਕਿ ਜਦੋਂ ਚਾਹੇ ਜਥੇਦਾਰ ਬਦਲ ਦਿਓ, ਜਦੋਂ ਚਾਹੇ ਮਨ ਕਰਤਾ ਲਾ ਦਿਓ, ਇਹ ਚੱਲ ਕੀ ਰਿਹਾ? ਕਿਉਂ ਨਹੀਂ ਇੱਕ ਨਿਯਮ ਤਿਆਰ ਕੀਤੇ ਜਾ ਸਕਦੇ ਵੀ ਜਥੇਦਾਰ ਬਣਾਉਣ ਦੇ ਲਈ, ਬਣਨ ਦੇ ਲਈ ਕੋਈ ਕਾਰਜਕਾਲ ਜਾਂ ਕੁਝ ਨਿਯਮ ਹੋਣ? ਕਿਉਂਕਿ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਗਿਆਨੀ ਜਿਹੜੇ ਰਘਬੀਰ ਸਿੰਘ ਨੇ ਉਹ ਤਾਂ ਇਹ ਗੱਲ ਕਹਿੰਦੇ ਨੇ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਮੇਰੇ ਜਿਹੜੇ ਅਕਾਲ ਤਖਤ ਸਾਹਿਬ ਦੇ ਚਾਰ ਦੀਵਾਰੀ ਦੇ ਅੰਦਰ ਜਿਹੜੇ ਹੁਕਮ ਨੇ ਉਹ ਜਾਰੀ ਰਹਿ ਜਾਂਦੇ ਨੇ। ਉਸ ਨੂੰ ਲੈ ਕੇ ਕਿਤੇ ਨਾ ਕਿਤੇ ਟਕਰਾਅ ਸੀ ਐਸਜੀਪੀਸੀ ਤੇ ਅਕਾਲ ਤਖਤ ਦੇ ਵਿਚਕਾਰ ਸੀ, ਉਸ ਦਾ ਨਤੀਜਾ ਅੱਜ ਉਹਨਾਂ ਨੂੰ ਹਟਾ ਦਿੱਤਾ ਗਿਆ, ਇਹ ਸਾਹਮਣੇ ਆਇਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਊਗਾ? ਜਿੱਥੇ ਹੁਣ ਇੱਕ ਪਾਸੇ akali dal ਬਾਦਲ ਦੇ ਵੱਲੋਂ ਭਰਤੀ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ, ਉਹ ਮੁਕੰਮਲ ਕਰ ਦਿੱਤੀ ਗਈ ਹੈ। ਹੁਣ ਪ੍ਰਧਾਨ ਚੁਣਨ ਦੇ ਲਈ ਉਹਨਾਂ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ ਉਹਨਾਂ ਦੇ ਵੱਲੋਂ, ਤੇ ਦੂਜੇ ਪਾਸੇ ਜਿਹੜੀ 7 ਮੈਂਬਰੀ ਕਮੇਟੀ ਸੀ ਉਹਦੇ ਵਿੱਚ 5 ਮੈਂਬਰ ਰਹਿ ਗਏ ਸੀ, ਉਹਨਾਂ ਦੇ ਵੱਲੋਂ ਆਪਣੀ ਭਰਤੀ ਦਾ ਐਲਾਨ 18 ਮਾਰਚ ਤੋਂ ਕੀਤਾ ਜਾ ਰਿਹਾ, ਉਹਦੀ ਜਿਹੜੀ ਭਰਤੀ ਸਲਿੱਪ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਹੁਣ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਵੇਖਣ ਨੂੰ ਮਿਲੇਗਾ, ਇਹਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਕੀ ਸੱਚਮੁੱਚ ਹੀ sukhbir badal ਵੱਡੀ ਗਲਤੀ ਕਰ ਰਹੇ ਨੇ ਜਾਂ ਫਿਰ sukhbir badal ਠੀਕ ਕਰ ਰਹੇ ਨੇ ਆਪਣੇ ਹਿਸਾਬ ਤੇ ਕਿ ਉਹਨਾਂ ਨੂੰ ਸਿਆਸਤ ਦੇ ਵਿੱਚ ਆਉਣ ਦੇ ਲਈ ਜਾਂ ਫਿਰ ਪੰਜਾਬ ਦੇ ਵਿੱਚ ਸਿਆਸੀ ਜ਼ਮੀਨ ਦੇ ਉੱਤੇ ਆਉਣ ਦੇ ਲਈ ਇਹ ਸਭ ਕੁਝ ਸਹੀ ਹੈ? ਕਿ ਪਿੰਡਾਂ ਦੇ ਲੋਕ ਸਹੀ ਨੇ ਕਿ ਜਿਹੜੇ 30-35 ਲੱਖ ਜਿਹੜੀ ਤੁਸੀਂ ਭਰਤੀ ਕਹਿੰਦੇ ਹੋ, ਕਿ ਉਹ 30-35 ਲੱਖ ਨੂੰ ਜੋ ਤੁਸੀਂ ਇਹ ਫੈਸਲਾ ਅੱਜ ਕੀਤਾ ਗਿਆ, ਭਾਵੇਂ ਲਿਆ ਗਿਆ ਐਸਜੀਪੀਸੀ ਦੇ ਵੱਲੋਂ ਹੈ, ਭਾਵੇਂ ਪਰ ਕਿਹਾ ਹੀ ਜਾ ਰਿਹਾ ਕਿ ਉਹਨਾਂ ਦੇ ਇਸ਼ਾਰੇ ਦੇ ਉੱਤੇ ਜਾਂ ਉਹਨਾਂ ਦੇ ਕਹਿਣ ਦੇ ਉੱਤੇ ਲਿਆ ਗਿਆ, ਕਿ ਉਹ ਸਾਰੇ ਖੁਸ਼ ਹੋਣਗੇ ਇਸ ਮਸਲੇ ਨੂੰ ਲੈ ਕੇ, ਇਸ ਐਕਸ਼ਨ ਨੂੰ ਲੈ ਕੇ, ਜਾਂ ਫਿਰ ਜਿਹੜਾ ਇਹ ਏਡਾ ਵੱਡਾ ਅੱਜ ਕੰਮ ਕੀਤਾ ਗਿਆ, ਕੀ ਕੁਝ ਹੋਵੇਗਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ? ਇਸ ਨੂੰ ਲੈ ਕੇ ਵਿਰੋਧ ਵੀ ਹੋ ਸਕਦਾ, ਧਰਨੇ ਵੀ ਲੱਗ ਸਕਦੇ ਨੇ, ਵਿਰੋਧ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਬਾਈਕਾਟ ਹੋਇਆ ਸੀ ਉਹ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਕਿਉਂਕਿ ਪੰਥਕ ਗਲਿਆਰਿਆਂ ਦੇ ਵਿੱਚ ਇਸ ਦੀ ਬੜੀ ਨਿੰਦਿਆ ਕੀਤੀ ਜਾ ਰਹੀ ਹੈ ਕਿ ਜੋ ਕੁਝ ਇਹ ਵਰਤਾਰਾ ਚਲਾਇਆ ਜਾ ਰਿਹਾ, ਜੋ ਫਿਰ ਭਵਿੱਖ ਦੇ ਲਈ ਇਹ ਕੰਡੇ ਬੀਜੇ ਜਾ ਰਹੇ ਨੇ ਕਿ ਜਥੇਦਾਰਾਂ ਨੂੰ ਆਪਣੇ ਅਨੁਕੂਲ ਵਰਤੀ ਜਾਓ, ਜੋ ਮਰਜ਼ੀ ਕਰੋ ਨਾ ਕਰੋ। ਪਰ ਹੁਣ ਸਵਾਲ ਇੱਥੇ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਸਿੱਖ ਸਿਆਸਤ ਦੇ ਵਿੱਚ ਕੀ ਕੁਝ ਵੱਖਰਾ ਵੇਖਣ ਨੂੰ ਮਿਲੇਗਾ? ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਜਿਸ ਤਰ੍ਹਾਂ ਬਿਆਨ ਦਿੱਤਾ ਗਿਆ ਅੱਜ, ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਲੈ ਕੇ ਬਿਆਨ ਦਿੱਤਾ ਗਿਆ, ਤੁਹਾਨੂੰ ਇੱਕ ਵਾਰੀ ਪਹਿਲਾਂ ਉਹ ਸੁਣਾ ਦਿੰਦੇ ਹਾਂ।
ਕੱਲ ਪਰਸੋਂ ਮੇਰੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨਾਲ ਗੱਲ ਹੋਈ।
ਮੈਨੂੰ ਕਹਿਣ ਲੱਗੇ, ਹੁਣ ਕੀ ਹੋ ਰਿਹਾ, ਮੇਰੇ ਬਾਰੇ ਕੀ ਸੋਚ ਚੱਲ ਰਹੀ ਹੈ? ਮੈਂ ਇਹਨਾਂ ਨੂੰ ਕਿਹਾ ਜੀ ਤੁਹਾਡੀਆਂ ਸਮਾਗਮਾਂ ਦੀਆਂ ਫੋਟੋਆਂ ਖੰਗਾਲੀਆਂ ਜਾ ਰਹੀਆਂ ਨੇ। ਕਹਿੰਦਾ ਉਹ ਕਾਹਦੇ ਵਾਸਤੇ ਖੰਗਾਲੀਆਂ ਜਾ ਰਹੀਆਂ? ਮੈਂ ਕਿਹਾ ਕਿ ਤੁਹਾਡੀ ਫੋਟੋ ਕਿਸੇ ਬੀਬੀ ਨਾਲ ਦਿਸ ਜੇ, ਕੋਈ ਸਨਮਾਨ ਲੈਂਦੇ ਦੀ, ਸਨਮਾਨ ਦਿੰਦੇ ਦੀ। ਜਾਂਦੇ ਹਾਂ ਅਸੀਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਸਮਾਗਮਾਂ ਦੇ ਵਿੱਚ, ਉੱਥੇ ਟੀਚਰ, ਪ੍ਰਿੰਸੀਪਲ ਅਕਸਰ ਹੀ ਸਟੇਜਾਂ ਦੇ ਉੱਤੇ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ, ਉਹ ਮਾਣ ਸਨਮਾਨ ਕਰਦੇ ਨੇ। ਮੈਂ ਕਿਹਾ ਜੀ ਉਹ ਤੁਹਾਡੀਆਂ ਤਸਵੀਰਾਂ ਖੰਗਾਲੀਆਂ ਜਾ ਰਹੀਆਂ ਵੀ ਕਿਸੇ ਬੀਬੀ ਨਾਲ ਕਿਸੇ ਸਮਾਗਮ 'ਚ ਸਰੋਪਾ ਲੈਂਦੇ ਦੀਆਂ, ਸਰੋਪਾ ਦਿੰਦੇ ਦੀਆਂ ਤਸਵੀਰਾਂ ਦਿਸ ਜਾਣ। ਕਹਿੰਦਾ ਫੇਰ ਕੀ ਕਰਨਗੇ? ਮੈਂ ਕਿਹਾ ਫੇਰ ਜਿਹੜੀ ਭਗੌੜਿਆਂ ਦੀ ਜਿਹੜੀ ਉਹ ਟੰਗਣਾ ਬਣਾਓ ਤਾਂ ਉਹਨੂੰ ਦੇਣਗੇ ਵੀ ਹੁਣ ਇਹਦਾ ਜਿਹੜਾ ਲਾਭੇ ਦਾ ਕੋਈ ਇਹਦਾ ਜੋੜ ਇਹਦਾ ਕਨੈਕਸ਼ਨ ਆਹ ਕਰਨਗੇ। ਇਸ ਕਿਸਮ ਦੀ ਆਦਤ ਹੈ।
ਹੁਣ ਇੱਥੇ ਦੇਖਣਾ ਬੇਹੱਦ ਖਾਸ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਿੱਖ ਸਿਆਸਤ ਦੇ ਵਿੱਚ ਉਥਲ-ਪੁਥਲ ਹੁੰਦੀ ਹੈ, ਕਿਉਂਕਿ ਹੁਣ ਗੁਲਝਣਦਾਰ ਸਥਿਤੀ ਜਿਹੜੀ 2 ਦਸੰਬਰ ਤੋਂ ਬਾਅਦ ਕਿਹਾ ਜਾ ਰਿਹਾ ਸੀ ਕਿ ਹੁਣ ਤਾਂ ਇਹ ਮਸਲਾ ਹੱਲ ਹੋ ਗਿਆ, ਹੁਣ ਤਾਂ akali dal ਫਿਰ ਮੁੜ ਚੜ੍ਹਤ ਦੇ ਵਿੱਚ ਆਵੇਗਾ, ਕਿਤੇ ਨਾ ਕਿਤੇ ਫਿਰ ਉਹ ਡੂੰਘੀ ਡੂੰਘਾਈ ਦੇ ਵੱਲ ਵੱਧਦੇ ਜਾ ਰਹੇ ਨੇ। ਕਿ ਤੁਹਾਡੇ ਕੀ ਵਿਚਾਰ ਨੇ ਇਸ ਮਸਲੇ ਨੂੰ ਲੈ ਕੇ? ਤੁਸੀਂ ਵਿਚਾਰ ਆਪਣੇ ਜ਼ਰੂਰ ਦਿਓ। ਧੰਨਵਾਦ।